ਬੀਐਫਏ ਧਨੌਲਾ ਮੇਲੇ ਤੇ ਬੂਰਾ ਤੇ ਨੀਲੀ ਰਾਵੀ ਦੇ ਸ਼ੌਕੀਨਾਂ ਵਾਸਤੇ ਨਗੀਨਾ ਲੱਭ ਕੇ ਲੈ ਕੇ ਆਇਆ ਤੁਹਾਡੇ ਲਈ ਤੇ ਕਰਾਉਣੇ ਆ ਬਾਈ ਦੇ ਨਾਲ ਗੱਲਬਾਤ। ਤੇ ਡਾਕਟਰ ਸਾਹਿਬ, ਥਾਂ ਨੇ ਜਿਹੜਾ ਇਹ ਸੋਹਣਾ ਸੁਨੱਖਾ ਤੇ ਚੰਗੀ ਤਰ੍ਹਾਂ ਸਾਡਾ ਤੁਹਾਡਾ ਦਿਖਾਉਣ ਦਾ ਫਰਜ਼ ਆ, ਇਹ ਚੰਗੀ ਤਰ੍ਹਾਂ ਕੈਮਰਾ ਲਾ ਕੇ ਦਿਖਾ ਦਿਓ ਜੀ। ਤੇ ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ, ਕਿਹੜਾ ਪਿੰਡ ਆ ਤੇ?
ਆਪਣਾ ਨਾਮ ਵੀਰੇ ਚਰਨਜੋਤ ਸਿੰਘ ਆ। ਪਿੰਡ ਹਾਂਜੀ, ਪਿੰਡ ਬੀਲਾ, ਜ਼ਿਲ੍ਹਾ ਬਰਨਾਲਾ ਜੀ।
ਚਰਨਜੋਤ ਸਿੰਘ। ਪਿੰਡ ਬੀਲਾ, ਜ਼ਿਲ੍ਹਾ ਬਰਨਾਲਾ।
ਹਾਂਜੀ ਵੀਰੇ।
ਤੇ ਬਾਈ, ਇਹ ਨਗੀਨੇ ਦੀ ਗੱਲ ਕਰ ਲਈਏ, ਕਿਹੜੇ ਸੀਮਨ ਦਾ ਆਪ?
ਹਾਂਜੀ। ਇਹ ਵੀਰੇ ਆਹੀ ਸੀਮਨ ਦਾ ਬਾਬਰ ਦੋ ਝੋਟਾ।
ਅੱਛਾ, ਬਾਬਾ ਟੂ ਦਾ ਬੱਚਾ ਜੀ।
ਹਾਂ ਹਾਂ ਇਹਦਾ ਬੱਚਾ ਜੀ।
ਤੇ ਮਾਂ ਇਹਦੀ ਬੂਰੀ ਸੀ ਬਾਈ?
ਮਾਂ ਬੂਰੀ ਆ ਵੀਰੇ, ਆਪਣੇ ਕੋਲ ਹੀ ਆ। ਉਹ ਆਪਣਾ ਪੋਸਟਰ ਲੱਗਿਆ ਹੋਇਆ ਰੰਧਾਵਾ ਬਰੀਡਿੰਗ ਫਾਰਮ ਦਾ, ਉਹ ਖੜੀ ਆ ਉਹਦੀ ਮਾਂ, ਫੋਟੋ ਲੱਗੀ ਹੋਈ ਹੈ।
ਠੀਕ ਆ, ਉਹ ਮਾਂ ਦਾ ਬੱਚਾ।
ਹਾਂਜੀ, ਆਪਣੇ ਕੋਲ ਹੀ ਆ।
ਤੇ ਹੁਣ ਤੱਕ ਬਈ ਇਹ ਕਿੰਨੇ ਕੰਪੀਟੀਸ਼ਨਾਂ 'ਚ ਪਾਇਆ ਆਪਾਂ?
ਇਹ ਆਪਾਂ ਦੋ ਹੀ ਕੰਪੀਟੀਸ਼ਨਾਂ 'ਚ ਪਾਇਆ ਵੀਰੇ। ਪਿਛਲੇ ਸਾਲ ਇੱਥੇ ਧਨੌਲੇ ਪਾਇਆ ਸੀ ਬੀਐਫਏ ਤੇ, ਤੇ ਇੱਕ ਆਪਾਂ ਪਾਇਆ ਸੀ ਚੜਕ ਡੀਐਲਐਫਏ ਤੇ।
ਠੀਕ ਹੈ ਜੀ। ਚੜੈਕ ਦਾ ਕਿੰਨਵੇਂ ਨੰਬਰ ਤੇ ਸੀ ਬਾਈ ਇਹ?
ਇਹ ਧਨੌਲੇ ਵੀ ਵੀਰੇ ਸੈਕੰਡ ਪੋਜੀਸ਼ਨ ਸੀ ਤੇ ਉੱਥੇ ਵੀ ਸੈਕੰਡ ਸੀ ਚੜਕ ਵੀ।
ਠੀਕ।
ਹਾਂਜੀ ਹਾਂਜੀ।
ਚੜੈਕ ਆਪਾਂ ਕਿੰਨੇ ਕੱਟਿਆਂ ਦਾ ਮੁਕਾਬਲਾ ਹੋਇਆ ਸੀ ਬਾਈ?
ਚੜਕ ਘੱਟੋ ਘੱਟ ਬਾਈ ਪੈਂਤੀ ਚਾਲੀ ਕੱਟੇ ਹੋਣਗੇ ਮੇਰੇ ਹਿਸਾਬ ਨਾਲ।
ਪੈਂਤੀ ਚਾਲੀ ਕੱਟੇ।
ਹਾਂਜੀ।
ਤੇ ਇੱਕ ਜਿੱਤਿਆ ਜੀ ਇਹ ਬਾਅਦ
ਇਹ ਇੱਕ ਇੱਥੇ ਜਿੱਤਿਆ ਪਿਛਲੇ ਸਾਲ, ਇੱਥੇ ਵੀ ਸੀਗੇ ਪੱਚੀ ਤੀਹ ਕੱਟੇ ਜੀ।
ਧਨੌਲੇ। ਠੀਕ ਹੈ, ਠੀਕ ਹੈ।
ਹਾਂਜੀ ਹਾਂ।
ਤੇ ਬਾਈ, ਇਹਦੇ ਮਾਂ ਦੀ ਦੁੱਧ ਦੀ ਗੱਲ ਕਰ ਲਈਏ ਆਪਾਂ।
ਇਹਦਾ ਮਾਂ ਦਾ ਦੁੱਧ ਵੀਰੇ ਅਠਾਰਾਂ ਕਿਲੋ ਛੇ ਸੌ ਵੀਹ ਗ੍ਰਾਮ, ਬੂਰੀ ਆ ਨੀਲੀ ਰਾਵੀ ਦੀ।
ਠੀਕ ਹੈ। ਹੁਣ ਉਮਰ ਚ ਕਿੰਨਾ ਹੋ ਗਿਆ ਬਾਈ?
ਹਾਂਜੀ। ਉਮਰ ਚ ਵੀਰੇ ਚਾਰ ਦੰਦ ਆ।
ਉਮਰ ਚ ਚਾਰ ਦਾ।
ਹਾਂਜੀ ਹਾਂਜੀ।
ਤੇ ਆਪਾਂ ਇਹਨੂੰ ਥਾਨ ਨੂੰ ਮਾੜਾ ਚਲਾ ਕੇ ਵੀ ਦਿਖਾ ਦਈਏ ਤੇ ਅੱਗੇ ਆਪਾਂ ਗੱਲਬਾਤ ਵੀ ਕਰ ਲੈਣਾ।
ਹਾਂ, ਚਲਾ ਦਿੰਦੇ ਆ ਵੀਰੇ।
ਖੋਲ
ਖੋਲ ਲੈ, ਇਧਰੋਂ ਖੋਲ ਲੈ। ਖੜ ਜਾ, ਪਹਿਲਾਂ ਦੂਜੀ ਗੰਢ ਖੋਲ।
ਬਾਈ, ਫਿਰ ਡਾਇਰੈਕਟ ਕ੍ਰਾਸਿੰਗ ਤੇ ਵੀ ਛੱਡ ਰਹੇ ਹੋ?
ਨਹੀਂ, ਡਾਇਰੈਕਟ ਕ੍ਰਾਸਿੰਗ ਤੇ ਨਹੀਂ ਛੱਡਦੇ, ਪਰ ਆਪਣੇ ਕੋਲ ਸੀਮਨ ਅਵੇਲੇਬਲ ਹੈ ਇਹਦਾ।
ਠੀਕ ਹੈ, ਅਸੀਂ ਹੁਣ ਬਣਾ ਲਿਆ।
ਹਾਂਜੀ ਹਾਂ।
ਠੀਕ ਹੈ, ਜੇ ਕਿਸੇ ਵੀਰ ਨੇ ਸੀਮਨ ਲੈਣਾ ਹੋਵੇ?
ਹਾਂ, ਆਪਣੇ ਨਾਲ ਸੰਪਰਕ ਕਰ ਸਕਦਾ ਵੀਰੇ।
ਠੀਕ ਹੈ, ਪਿੰਡੋਂ ਵੀ ਲਿਆ ਮੇਲੇ ਜਾਣਾ।
ਇੱਧਰ ਨੂੰ, ਇੱਧਰ ਇੱਧਰ ਨੂੰ। ਹਾਂ, ਮੇਲੇ 'ਚ ਹੈਗੇ ਅਵੇਲੇਬਲ ਆ ਵੀਰੇ।
ਠੀਕ ਹੈ।
ਹਾਂ
ਬਾਈ ਥੋੜੀ ਟੁੱਟੀ ਜਾਂਦੀ।
ਹਾਂ, ਛੋਟੇ ਹੁੰਦੇ ਦੀ ਵੀਰੇ ਇਹਨੇ ਮੱਝ ਨੇ ਪੈਰ ਧਰਤਾ ਸੀਗਾ।
ਠੀਕ ਹੈ।
ਹਾਂਜੀ ਹਾਂ, ਉਦੋਂ ਟੁੱਟ ਗਈ ਸੀ।
ਲਓ ਜੀ, ਚੰਗੇ ਮਾਰਕਿੰਗ ਦੇ ਵਿੱਚ ਉੱਚੇ ਲੰਮੇ ਕੱਦ ਕਾਠੀ ਦਾ ਥਣ, ਬਾਬਾ ਟੂ ਦਾ ਬੱਚਾ ਜੀ, ਹੈਨਾ?
ਹਾਂ, ਬਾਬਾ ਟੂ ਦਾ ਬੱਚਾ ਵੀਰੇ ਆਪਣਾ।
ਤੇ
ਉਹ ਵੀਰੇ ਚੈਨਲ ਵੀ ਹੈਗਾ ਤੇ ਉਹ ਵੀ ਆਪਣੇ ਪੋਸਟਰ ਤੇ ਹੀ ਮਾਰ ਦੂ ਮਾੜਾ ਜਿਹਾ ਕੈਮਰਾ।
ਠੀਕ ਆ।
ਹਾਂਜੀ ਹਾਂ, ਇੱਧਰ ਨੂੰ ਮੋੜ ਦਾ ਪੁੱਤ।
ਰੰਧਾਵਾ
ਹਾਂ, ਚਰਨਜੋਤ ਸਿੰਘ ਰੰਧਾਵਾ,
ਰੰਧਾਵਾ
ਪਿੰਡ ਬੀਲਾ ਜੀ ਆਪਣਾ।
ਬੀਐਫਐ ਤੇ ਡੀਐਲਐਫ ਦਾ ਵਿਨਰ ਇਹ ਪੂਰਾ ਥਾਣ, ਕਿਉਂਕਿ
ਕਿਵੇਂ
ਰੰਗ
ਫੋਲੋਅਰ ਘਰੇ ਭੁੱਲਿਆ, ਕੱਲ ਨੂੰ ਲਿਆਊ।
ਲਾਲ
ਹਾਂ, ਨਾ ਲਾਉਣਾ ਤਾਂ ਕਿਉਂ, ਆਪਾਂ ਇਹਦਾ ਹੀ ਬੰਨਾਂਗੇ।
ਇਹ ਚਾਰ ਤੋਂ ਵੱਧ ਹੋ ਗਏ ਬਈ ਕਿ ਛੇ ਦਾ ਹੋ ਗਿਆ?
ਇੱਕ ਦੰਦ ਸੱਟ ਗਿਆ ਵੀਰੇ।
ਇਹ ਤਾਂ ਮੈਨੂੰ ਚਾਰ ਤੋਂ ਲੱਗਦਾ ਥੋੜਾ ਚਿਰ ਹੋਇਆ ਕਿਤੇ ਨਹੀਂ।
ਹਾਂ ਹਾਂ। ਉਹ ਮਹੀਨਾ ਵੀਹ ਦਿਨ ਹੋਇਆ ਜੀ, ਕੱਢਦਾ ਹੀ ਆ।
ਕੀ ਮਣ ਕਿੰਨੇ ਦਾ ਮਿਲੂ ਆਪਾਂ ਨੂੰ?
ਦੋ ਸੌ ਦਾ ਭਰਾ।
ਦਸ ਦੀ ਨੂੰ ਲੈਣੀ ਕੋਈ ਲੱਖ।
ਦਸ ਸੀਮਨ ਇੱਕ ਵੱਧ ਦੇ ਦਾਂਗੇ ਤੈਨੂੰ।
ਚਲੋ ਇੱਕ ਦਾ ਤਾਂ ਇਹਦਾ ਕੋਈ ਗੱਲ ਨਹੀਂ।
ਗਿਆਰਾਂ ਦੇ ਦਾਂਗੇ।
ਠੀਕ ਵਾਲਾ ਕਿਵੇਂ ਲੈਣੇ ਹੈ?
ਪਿਛਲੇ ਖੀਰਾ ਸੀ ਇਹ?
ਦੋ ਦੰਦ।
ਪਿਛਲੀ ਵਾਰੀ ਦੰਦ।
ਹੂੰ ਹੂੰ।
ਮੈਂ ਦੇਖ ਰਿਹਾ।